ਲਓ ਜੀ, ਬੈਲ ਦੀ ਕਰਕੇ ਸਵਾਰੀ ਤੇ ਗੌਰਾਂ ਨੂੰ ਵਿਆਹਣ ਚੱਲਿਆ। ਦੂਲ੍ਹਾ ਬਣੇ ਹੈ ਭੰਡਾਰੀ ਕਿ ਗੌਰਾਂ ਨੂੰ ਵਿਆਹਣ ਚੱਲਿਆ। ਭਾਈ ਮੈਂ ਸਾਰਨ ਕਰ ਲੈ। ਆਓ ਭਗਵਾਨ ਸ਼ੰਕਰ ਜੀ ਦੇ ਚਰਨਾਂ 'ਚ ਹਾਜ਼ਰੀ, ਬੈਲ ਦੀ ਕਰਕੇ ਸਵਾਰੀ ਕਿ ਗੌਰਾਂ ਨੂੰ ਵਿਆਹਣ ਚੱਲਿਆ। ਬੈਲ ਦੀ ਕਰਕੇ ਸਵਾਰੀ ਕਿ ਗੌਰਾਂ ਨੂੰ ਵਿਆਹਣ ਚੱਲਿਆ। ਬੈਲ ਦੀ ਕਰਕੇ ਸਵਾਰੀ ਕਿ ਗੌਰਾਂ ਨੂੰ ਵਿਆਹਣ ਚੱਲਿਆ। ਦੂਲ੍ਹਾ ਬਣੇ ਹੈ, ਲਾੜਾ ਬਣੇ ਹੈ, ਕਰਕੇ ਸਵਾਰੀ ਕਿ ਗੌਰਾਂ ਨੂੰ ਵਿਆਹਣ ਚੱਲਿਆ। ਦੂਲ੍ਹਾ ਬਣੇ ਹੈ, ਲਾੜਾ ਬਣੇ ਹੈ, ਦੂਲ੍ਹਾ ਬਣੇ ਹੈ ਭੰਡਾਰੀ ਕਿ ਗੌਰਾਂ ਨੂੰ ਵਿਆਹਣ ਚੱਲਿਆ। ਬੈਲ ਦੀ ਕਰਕੇ ਸਵਾਰੀ ਕਿ ਗੌਰਾਂ ਨੂੰ ਵਿਆਹਣ ਚੱਲਿਆ। ਵੱਖਰੇ ਨਜ਼ਾਰੇ ਵਿੱਚ ਸ਼ਿਵ ਭੋਲਾ ਖੇਡ।
ਮਾਥੇ ਸੰਦੂਰ ਸੋਹੇ ਮੋਤੀਆਂ ਦੇ ਹਾਰ ਨੇ। ਚਾਰ ਭੁਜਾ ਪਾਈ ਹੋਈ ਮੂਸੇ ਤੇ ਸਵਾਰ ਨੇ।
ਤੱਕੀਏ ਧਿਆਈਏ, ਤੱਕੀਏ ਤਲਵਾਰ ਨੂੰ, ਮਨਾਂ 'ਚ ਵਸਾਈਏ, ਛੱਡ ਜੱਗ ਦੇ ਖਿਆਲ।
ਆਓ ਜੀ ਮਨਾਈਏ।
ਸਰ, ਕੀ ਕਹਿਣਾ ਚਾਹੁੰਦੇ ਹੋ ਸ਼ਿਵਰਾਤਰੀ ਨੂੰ ਲੈ ਕੇ ਤੇ ਅੱਜ ਦੀ ਇਸ ਸ਼ੋਭਾ ਯਾਤਰਾ ਨੂੰ ਲੈ ਕੇ ਜਿਹੜੀ ਭੋਲੇ ਸ਼ੰਕਰ ਦੀ ਬਰਾਤ ਦੇ ਰੂਪ 'ਚ ਕੱਢੀ ਜਾਂਦੀ ਹੈ?
ਇਹ ਬਹੁਤ ਮਹਾਨ ਪਰਵ ਸ਼ਿਵਰਾਤਰੀ, ਜੋ ਭੋਲੇਨਾਥ ਮਹਾਦੇਵ ਦਾ ਇਹ ਪਰਵ ਹਰ ਸਾਲ ਮਨਾਇਆ ਜਾਂਦਾ ਬੜੀ ਧੂਮ ਦੇ ਨਾਲ। ਇਹ ਜਿਹੜਾ ਪ੍ਰੇਮ ਨਗਰ ਦਾਰਾਸਲਾਮ ਵਿਖੇ ਇਹ ਚਮਤਕਾਰੀ ਮੰਦਿਰ, ਭੋਲੇਨਾਥ ਦਾ ਸ਼ਿਵ ਮੰਦਿਰ, ਇਸ ਵਿੱਚ ਹਰ ਸਾਲ ਸ਼ੋਭਾ ਯਾਤਰਾ ਨਿਕਲਦੀ ਆ ਔਰ ਸਾਰੇ ਹੀ ਲੋਕ ਬਟਾਲਾ ਵਾਸੀ ਬੜੀ ਧੂਮ ਧਾਮ ਦੇ ਨਾਲ ਇੱਥੇ ਪਹੁੰਚਦੇ ਨੇ ਔਰ ਸ਼ਮੂਲੀਅਤ ਕਰਦੇ ਨੇ। ਇੱਥੇ ਕੋਈ ਕਿਸੇ ਦੀ ਪਾਰਟੀ ਦੀ ਗੱਲ ਨਹੀਂ, ਸਾਰੇ ਹੀ ਇੱਥੇ ਨਤਮਸਤਕ ਹੁੰਦੇ ਨੇ। ਤੇ ਮੈਂ ਅੱਜ ਦੇ ਇਸ ਪਰਵ ਤੇ ਬਹੁਤ ਬਹੁਤ ਮੁਬਾਰਕ ਦਿੰਦਾ ਸਾਰਿਆਂ ਨੂੰ ਔਰ ਖਾਸ ਕਰ ਇੱਥੋਂ ਦੇ ਜੇ ਟਰਸਟ ਨੂੰ, ਜੋ ਹਰ ਸਾਲ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਮਨਾਉਂਦੇ ਨੇ। ਸਾਰਿਆਂ ਨੂੰ ਮੇਰੇ ਵੱਲੋਂ ਇਸ ਮਹਾਨ ਪਰਵ ਦੀ ਬਹੁਤ ਬਹੁਤ ਮੁਬਾਰਕ।
ਗੁਰੂ ਜੀ, ਕੀ ਕਹਿਣਾ ਚਾਹੁੰਦੇ ਹੋ ਸ਼ਿਵਰਾਤਰੀ ਨੂੰ ਲੈ ਕੇ ਤੇ ਅੱਜ ਇਹ ਜਿਹੜੀ ਸ਼ੋਭਾ ਯਾਤਰਾ ਭੋਲੇ ਸ਼ੰਕਰ ਦੀ ਬਰਾਤ ਦੇ ਰੂਪ 'ਚ ਨਿਕਲਣ ਜਾ ਰਹੀ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਪਹਿਲੇ ਤੇ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਅੱਜ ਸ਼ਿਵਰਾਤਰੀ ਦਾ ਬਹੁਤ ਪਵਿੱਤਰ ਦਿਨ ਹੈ ਤੇ ਬਟਾਲੇ ਸ਼ਹਿਰ 'ਚ ਇਹਨੂੰ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਜਗ੍ਹਾ ਜਗ੍ਹਾ ਲੰਗਰ ਲੱਗੇ ਦੇ ਆ ਤੇ ਇਹਦੇ ਸੰਪਰਕ 'ਚ ਸਾਡੇ ਪ੍ਰੇਮ ਨਗਰ ਮਹੱਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਮੈਂ ਮਹਾਰਾਜ ਅੱਗੇ ਅਰਦਾਸ ਕਰਨਾ ਕਿ ਇਦਾਂ ਹੀ ਲੰਗਰ ਲੱਗਦੇ ਰਹਿਣ ਤੇ ਸਾਡੇ ਪੰਜਾਬ ਤੇ ਸਾਡਾ ਬਟਾਲਾ ਜਿਹੜਾ ਚੜ੍ਹਦੀ ਕਲਾ 'ਚ ਰਹੇ। ਧੰਨਵਾਦ।
ਸ਼ੁਭ ਨਾਮ ਜੀ ਆਪਣਾ?
ਮੇਰਾ ਨਰੇਸ਼ ਵਰਮਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਇਸ ਜਿਹੜੀ ਭੋਲੇ ਸ਼ੰਕਰ ਦੀ ਬਰਾਤ ਨਿਕਲ ਰਹੀ ਹੈ, ਕਿਸ ਤਰੀਕੇ
ਇਹ ਸ਼ੋਭਾ ਯਾਤਰਾ ਬਹੁਤ ਪੁਰਾਣੀ ਨਿਕਲ ਰਹੀ ਹੈ ਤੇ ਐਦਾਂ ਘਰ ਵਿੱਚ ਵੀ ਲੋਕਾਂ ਦਾ ਵਿਆਹ ਹੋਏ ਤੇ ਸ਼ਾਇਦ ਇੰਨਾ ਭੰਗੜਾ ਲੋਕੀ ਨਾ ਪਾਉਣ। 3 ਦਿਨ ਲਗਾਤਾਰ ਪ੍ਰੋਗਰਾਮ ਚੱਲਦਾ, ਬਹੁਤ ਵਧੀਆ ਸ਼ੋਭਾ ਯਾਤਰਾ। ਸ਼ਾਇਦ ਬਟਾਲੇ 'ਚ ਇਹੋ ਜਿਹੀ ਸ਼ੋਭਾ ਯਾਤਰਾ ਕੋਈ ਕੱਢਦਾ ਹੋਵੇ।
ਜੈ ਸ਼ੰਕਰ ਮਹਾਰਾਜ।
ਕੀ ਆਪਣਾ ਸ਼ੁਭ ਨਾਮ ਜੀ?
ਹਾਂਜੀ, ਮੇਰਾ ਨਾਮ ਕਵਿਤਾ ਓਝਾ ਹੈ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੀ ਇਹ ਸਾਰੀ ਬਰਾਤ ਰਹਿੰਦੀ ਹੈ, ਕਿਸ ਮੁਤੱਲਕ ਕੱਢੀ ਜਾਂਦੀ ਹੈ, ਕੀ ਕੁਝ ਹੁੰਦਾ ਇਹਦੇ ਵਿੱਚ ਸਰ?
ਇਹ ਜੀ ਭੋਲੇ ਸ਼ੰਕਰ ਦੀ ਬਰਾਤ ਅਸੀਂ 30 31 ਸਾਲ ਤੋਂ ਨਿਕਾਲ ਰਹੇ ਹਾਂ। ਇਹ ਜਿਹੜੀ ਬਰਾਤ ਹੈ, ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਇਨਵੀਟੇਸ਼ਨ ਦਿੰਦੇ ਹਾਂ। ਸਾਰੇ ਇੱਥੇ ਧੂਮ-ਧਾਮ ਨਾਲ ਇਹ ਮਤਲਬ ਕਿ ਸ਼ਾਦੀ ਦਾ ਪ੍ਰੋਗਰਾਮ ਮਨਾਇਆ ਜਾਂਦਾ ਹੈ। ਅੱਜ ਅਸੀਂ ਇੱਥੋਂ ਆਪਣੇ ਮੰਦਿਰ ਤੋਂ ਲੈ ਕੇ ਡੇਰਾ ਗਾਂਧੀ ਚੌਂਕ ਤੋਂ ਹੋ ਕੇ ਤੇ ਫਿਰ ਅਸੀਂ ਆਪਣੇ ਮੰਦਿਰ 'ਚ ਆਵਾਂਗੇ। ਸਾਰੇ ਇਸ ਦਿਨ ਬੜੇ ਧੂਮ-ਧਾਮ ਦੇ ਨਾਲ ਸਾਰੇ, ਦੇਖੋ ਸੰਗਤ ਕਿੰਨੀ ਖੁਸ਼ ਹੈ ਅੱਜ।
ਖਾਸ ਕੀ ਰਹਿੰਦਾ ਇਹਦੇ ਵਿੱਚ ਦੇਖਣ ਵਾਲਾ? ਦੇਖਣ ਵਾਲਾ ਕੀ ਹੁੰਦਾ ਖਾਸ ਤੌਰ ਤੇ? ਅਗਰ ਜਦੋਂ ਨਿਕਲਦੀ ਹੈ ਬਰਾਤ, ਕਿਸ ਕਿਸ ਤਰੀਕੇ ਦੀ ਹੁੰਦੀ ਹੈ? ਜਿਸ ਤਰ੍ਹਾਂ ਆਮ ਲੋਕਾਂ ਦੀ ਬਰਾਤ ਹੁੰਦੀ ਹੈ, ਉਹਦੇ ਨਾਲ ਕੀ ਖਾਸ ਹੁੰਦਾ ਹੈ?
ਦੇਖੋ, ਭਗਵਾਨ ਦੀ ਬਰਾਤ ਤੇ ਖਾਸ ਹੀ ਹੋਏਗੀ, ਆਮ ਲੋਕਾਂ ਨਾਲ ਥੋੜੀ ਨਾ। ਇਹ ਬਹੁਤ ਵਧੀਆ, ਬਹੁਤ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਦੇ ਨਾਲ ਸਾਰੇ ਭਗਤ ਜਿਹੜੇ ਨੇ ਇਹ ਬਰਾਤ ਨੂੰ ਨਿਕਾਲਦੇ ਨੇ।
ਵਰਮਾ ਜੀ, ਦੱਸ ਦਿਓ ਅੱਜ ਕਿਸ ਮੁਤੱਲਕ ਕਿਸ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਅੱਜ ਸ਼ੰਕਰ ਭਗਵਾਨ ਦੀ ਸ਼ਾਦੀ ਹੈ, ਜੋ ਹਰ ਸਾਲ ਅਸੀਂ ਇੱਥੇ ਸ਼ੋਭਾ ਯਾਤਰਾ ਨੂੰ ਕੱਢਦੇ ਹਾਂ ਤੇ ਇਸ ਸ਼ੋਭਾ ਯਾਤਰਾ 'ਚ ਸਾਰੇ ਸ਼ਹਿਰ ਦੇ ਲੋਕ, ਕੋਈ ਰਾਜਨੀਤੀ ਨਹੀਂ ਹੁੰਦਾ, ਬੀਜੇਪੀ, ਕਾਂਗਰਸ, ਜੰਡੀਆਂ ਪਾਰਟੀਆਂ, ਸਧਾਰਨ ਸਭ ਆਉਂਦੇ ਨੇ। ਸਾਰਿਆਂ ਦਾ ਅਸੀਂ ਮਿਲ ਜੁਲ ਕੇ ਇੱਥੇ ਭੰਡਾਰਾ ਵੀ ਚੱਲਦਾ ਹੈ, 3 ਦਿਨ ਭੰਡਾਰਾ ਚੱਲਦਾ ਹੈ। ਅੱਜ ਸ਼ੋਭਾ ਯਾਤਰਾ ਹੈ, ਕੱਲ ਜਾਗਰਣ ਹੈ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦਾ, ਇਸੇ ਤਰ੍ਹਾਂ ਹੀ ਮਿਲ ਜੁਲ ਕੇ ਇਹ ਦਿਨ ਮਨਾਇਆ ਕਰੋ।
ਕੀ ਕੋਈ ਖਾਸ ਰਹਿੰਦਾ ਹੈ ਸ਼ੋਭਾ ਯਾਤਰਾ? ਖਾਸ ਕੀ ਰਹਿੰਦਾ?
ਇੱਥੇ ਖਾਸੀਅਤ ਹੈ ਵੇ, ਇੱਥੇ ਭੋਲੇਨਾਥ ਦਾ ਮੰਦਿਰ ਹੈ, ਭੋਲੇਨਾਥ ਦਾ ਮੰਦਿਰ ਹੈ, ਚਮਤਕਾਰੀ ਮੰਦਿਰ ਹੈ। ਚਮਤਕਾਰੀ ਮੰਦਿਰ ਹੋਣ ਦੇ ਨਾਤੇ ਜਿਹੜਾ ਆਉਂਦਾ ਉਹਦੀ ਅਰਦਾਸ ਪੂਰੀ ਹੁੰਦੀ ਹੈ, ਜੋ ਮੰਗਦਾ ਉਹਨੂੰ ਮਿਲਦਾ।